ਜਿਵੇਂ ਕਾਮਣੀ ਦੇ ਆਲ੍ਹਣੇ ਵਿੱਚ ਕੋਇਲ ਦੇ ਬੱਚੇ ਪਲਦੇ ਨੇ ਤੇ ਸਮਾਂ ਜਦੋਂ ਆਉਂਦਾ, ਜਦੋਂ ਉੱਡਣ ਲੱਗ ਜਾਂਦੇ ਨੇ, ਕਾਮਣੀ ਦੇ ਪਿੱਛੇ ਜਾਂਦੇ ਆ ਉੱਡਦੇ, ਤੇ ਉਹਨਾਂ ਦੇ ਕੰਨਾਂ ਵਿੱਚ ਜਦੋਂ ਕੋਇਲ ਦੀ ਮਿੱਠੀ ਆਵਾਜ਼ ਪੈਂਦੀ ਹੈ, ਉਹ ਸਮਝ ਜਾਂਦੇ ਨੇ ਜਿਹੜਾ ਮਿੱਠਾ ਬੋਲਦੀ ਉਹੀ ਸਾਡੀ ਮਾਂ ਹੈ, ਅਸੀਂ ਤਾਂ ਇਹਦੇ ਮਗਰ ਲੱਗੇ ਫਿਰਦੇ ਹਾਂ, ਇਹ ਸਾਡੀ ਮਾਂ ਨਹੀਂ। ਉਹ ਗੁਰੂ ਪਿਆਰਿਓ ਅਸਲ ਮਾਂ ਵੱਲ ਨੂੰ ਦੌੜਦੇ ਹਨ, ਅਸਲ ਮਾਂ ਵੱਲ ਨੂੰ ਉੱਡਣ ਲੱਗ ਜਾਂਦੇ ਨੇ, ਉਧਰ ਨੂੰ ਜਾਣ ਲੱਗ ਜਾਂਦੇ ਨੇ, ਪਛਾਣ ਕਰ ਲੈਂਦੇ ਨੇ ਇਹ ਸਾਡੀ ਮਾਂ ਹੈ। ਇਸੇ ਤਰੀਕੇ ਨਾਲ ਜਿਹੜਾ ਬਾਣੀ ਪੜ੍ਹਦਾ ਹੈ ਉਹਨੂੰ ਗੁਰਬਾਣੀ ਰਾਹ ਦੱਸ ਦਿੰਦੀ ਹੈ, ਰਸਤਾ ਦੱਸ ਦਿੰਦੀ ਹੈ, ਤੇਰਾ ਅਸਲ ਟਿਕਾਣਾ ਕਿਹੜਾ ਹੈ, ਜਿਸ ਸੰਸਾਰ ਦੇ ਵਿੱਚ ਤੂੰ ਪਲ ਰਿਹਾ ਹੈ, ਜਿਹਨੂੰ ਆਪਣਾ ਸਮਝੀ ਬੈਠਾ ਹੈ, ਇਹ ਤੇਰਾ ਨਹੀਂ ਆ, ਇਹ ਛੱਡਣਾ ਤੂੰ ਇੱਕ ਦਿਨ, ਤੂੰ ਉੱਥੇ ਜਾਣਾ ਹੈ ਜਿਹੜਾ ਸਦੀਵੀ ਘਰ ਹੈ, ਜਿੱਥੇ ਮਿਰਤ ਨਾ ਜਨਮ ਜਰਾ ਨਾ ਬੁਢੇਪਾ ਨਾ ਮੌਤ ਨਾ ਭੁੱਖ ਨਾ ਪਿਆਸ, ਸੱਚਖੰਡ ਵਸੈ ਨਿਰੰਕਾਰ, ਉਹਦਾ ਵਾਸੀ ਬਣਨਾ ਹੈ। ਇਹ ਸੰਸਾਰ ਤਾਂ ਚਾਰ ਦਿਨਾਂ ਦਾ ਮੇਲਾ ਹੈ, ਇੱਥੇ ਸੱਜਣਾ।